ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਤੁਹਾਨੂੰ ਪਿਛਲਾ ਅੰਦੋਲਨ ਤਾਂ ਯਾਦ ਹੋਵੇਗਾ, ਸਿੰਘੂ ਟਿਕਰੀ ਬਾਰਡਰ ਤੇ ਕਿਸਾਨ ਡਟੇ, ਤੇ ਉਸ ਅੰਦੋਲਨ 'ਚ ਤੁਹਾਨੂੰ ਫੋਟੋਗ੍ਰਾਫਰ ਬਾਬਾ ਜੀ ਵੀ ਯਾਦ ਹੋਣਗੇ, ਜਗਦੇਵ ਸਿੰਘ ਜੀ। ਬਰਨਾਲਾ ਜ਼ਿਲ੍ਹੇ ਦੇ ਇਹ ਰਹਿਣ ਵਾਲੇ ਨੇ, ਤਪਾ ਇਹਨਾਂ ਦਾ ਪਿੰਡ ਹੈ ਤੇ ਇਹ ਨੌਜਵਾਨਾਂ ਦੀਆਂ ਤਸਵੀਰਾਂ ਲੈਂਦੇ ਮੋਰਚੇ ਦੀਆਂ ਵੱਖ-ਵੱਖ ਇਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਕਈ ਨਿਊਜ਼ ਚੈਨਲ ਵੀ ਵਰਤਦੇ, ਕਈ ਏਜੰਸੀਜ਼ ਵੀ ਇਹਨਾਂ ਦੀਆਂ ਤਸਵੀਰਾਂ ਵਰਤਦੀਆਂ। ਤੇ ਹੁਣ ਇੱਕ ਵਾਰ ਮੁੜ ਤੋਂ ਸ਼ੰਭੂ ਬੌਰਡਰ ਤੇ ਆ ਚੁੱਕੇ ਨੇ, ਇੱਥੇ ਵੀ ਤਸਵੀਰਾਂ ਉਹ ਲੈ ਰਹੇ ਨੇ ਤੇ ਤਸਵੀਰਾਂ ਦਾ ਜੋ ਪਿਛਲੀਆਂ ਉਹਨਾਂ ਨੇ ਖਿੱਚੀਆਂ ਉਸ ਦਾ ਉਹਨਾਂ ਨੂੰ ਇਟਲੀ ਤੋਂ ਇਨਾਮ ਵੀ ਮਿਲਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਆ। ਜਗਦੇਵ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Punjab Tak ਤੇ, ਤੇ ਇਸ ਮੋਰਚੇ ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੇਖ ਰਹੇ ਹਾਂ ਤੇ ਫਿਰ ਤੁਸੀਂ ਆਪਣੇ ਕੈਮਰੇ ਦੇ ਨਾਲ ਆ ਗਏ ਹੋ ਇੱਥੇ।
ਸਤਿ ਸ੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ। ਹਾਂਜੀ, ਮੈਂ ਕੈਮਰੇ ਨਾਲ ਫੇਰ ਤਿਆਰ ਪਰ ਤਿਆਰ ਹਾਂ ਪੁੱਤਰ। ਆਪਣਾ ਫੇਰ ਕੋਈ ਉਹੀ ਕੰਮ ਕਰਨਾ ਆਪਾਂ ਜੋ ਵੀ ਸਿੰਘੂ ਬਾਰਡਰ ਕਰਕੇ ਆਏ ਸੀ। ਤੇ ਇਹ ਤਸਵੀਰਾਂ ਮੈਂ ਨਾ ਸਿੰਘ ਆਪਣਾ ਇਟਲੀ ਗਈਆਂ ਸੀ ਪੁੱਤਰ ਮੇਰੀਆਂ।
ਅੱਛਾ।
ਇਹ ਮੇਰਾ ਦੋਸਤ ਹੈ ਅੰਮ੍ਰਿਤਪਾਲ, ਤੇ ਇਹਨਾਂ ਨੇ ਉੱਥੇ ਐਗਜੀਬਿਸ਼ਨ ਲੱਗੀ ਸੀ, ਉਹਦੇ ਵਿੱਚ ਲਾਈਆਂ ਸੀ ਤਸਵੀਰਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਥੇ ਮੈਨੂੰ ਇਨਾਮ ਮਿਲਿਆ ਤਸਵੀਰਾਂ ਦਾ।
ਹੂੰ
ਇਹ ਉਹ ਇਹ ਲੈ ਕੇ ਆਏ ਆ ਮੈਨੂੰ, ਇਹ ਮਿਲਾਉਣ ਇਹ ਚੀਜ਼ਾਂ ਮੇਰਾ ਦੇਣ ਵਾਸਤੇ। ਮੈਨੂੰ ਵੀ ਬੜੀ ਖੁਸ਼ ਹੋਈ ਹੈ, ਖੁਸ਼ੀ ਹੋਈ ਹੈ ਪੁੱਤਰ।
ਹੂੰ
ਤੇ ਵੀ ਇਹ ਮੇਰਾ ਸਾਰਾ ਇਹ ਤਸਵੀਰਾਂ ਮੈਂ ਭੇਜੀਆਂ ਸੀ ਉੱਥੇ, ਮੇਰੀਆਂ ਖਿੱਚੀਆਂ ਹੋਈਆਂ।
ਹੂੰ
ਇਹ ਤਸਵੀਰਾਂ ਨੂੰ ਇਨਾਮ ਮਿਲਿਆ ਜੀ।
ਵਾਹ, ਪੰਜਾਬ ਦੀ ਕਿਸਾਨੀ ਨੂੰ ਬਾਖੂਬੀ ਤੁਸੀਂ ਦਰਸਾਇਆ ਇਸ ਮੋਰਚੇ ਦੀਆਂ ਖੂਬਸੂਰਤ ਤਸਵੀਰਾਂ, ਕਿਸਾਨਾਂ ਦੀ ਮਿਹਨਤ, ਕਿਸਾਨਾਂ ਦੀ ਰੂਟੀਨ, ਜੋ ਕਿਸਾਨਾਂ ਦੀ ਦਿਨਚਰਿਆ ਹੈ ਉਸ ਨੂੰ ਤੁਸੀਂ ਦਿਖਾਇਆ ਤੇ ਇਹਨਾਂ ਤਸਵੀਰਾਂ ਨੇ ਤੁਹਾਨੂੰ ਇਹ ਇਨਾਮ ਦਿਵਾਇਆ ਤੇ ਤੁਹਾਡਾ ਟੈਲੈਂਟ ਜੋ ਹੈ ਉਹ ਸਭ ਨੇ ਦੇਖਿਆ। ਤੁਸੀਂ ਖੂਬਸੂਰਤ ਤਸਵੀਰਾਂ ਜਿਹੜਾ ਮੋਰਚੇ 'ਚ ਆਉਂਦਾ, ਚਾਹੇ ਮੀਡੀਆ ਵਾਲੇ ਹੋਣ ਜਾਂ ਹੋਰ ਕੋਈ ਸੇਵਾ ਕਰਨ ਵਾਲੇ ਹੋਣ, ਤੁਸੀਂ ਇਹ ਤਸਵੀਰਾਂ ਤੁਸੀਂ ਉਹਨਾਂ ਦੇ ਖਿੱਚੀਆਂ ਤੇ ਦੱਸੋ ਇਸ ਇਨਾਮ ਬਾਰੇ ਜੋ ਉਹਨਾਂ ਨੂੰ ਦਿੱਤਾ ਗਿਆ ਹੈ।
ਠੀਕ ਆ, ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅੰਮ੍ਰਿਤ ਬੱਗਾ, ਮੈਂ ਇਟਲੀ ਤੋਂ ਆ ਰਿਹਾ। ਹਾਂਜੀ, ਇਹ ਅੰਕਲ ਜੀ ਨੇ ਸਾਡੇ ਇਟਲੀ ਦੇ ਸ਼ਹਿਰ ਪਿਆਚੈਂਸਾ ਦੇ ਪਿੰਡ ਕੁਰਤੇ ਮਜ਼ੋਰੇ ਵਿਖੇ ਉੱਨੀ ਜੂਨ ਨੂੰ ਐਗਜੀਬਿਸ਼ਨ ਲੱਗਾ ਸੀ, ਜਿੱਥੇ ਇਹਨਾਂ ਨੇ ਕਿ ਕਿਸਾਨੀ ਦੀਆਂ ਫੋਟੋਆਂ ਲਗਾਈਆਂ ਸੀ। ਉਸ ਬੇਸ 'ਤੇ ਇਹਨਾਂ ਨੂੰ ਐਗਜੀਬਿਸ਼ਨ 'ਚੋਂ ਇਨਾਮ ਮਿਲਿਆ ਹੈਗਾ ਅਤੇ ਉਹ ਫਿਰ ਮੈਂ ਅੱਜ ਲੈ ਕੇ ਆਇਆ ਹੈਗਾ ਅਤੇ ਮੈਂ ਚਾਹੁੰਦਾ ਹੈਗਾ ਅੱਜ ਇੱਥੇ ਕਿਸਾਨੀ ਮੋਰਚੇ 'ਤੇ ਇਹਨਾਂ ਨੂੰ ਦਿੱਤਾ ਜਾਵੇ। ਆਹ ਹੈਗਾ ਇਹਨਾਂ ਦਾ ਸਰਟੀਫਿਕੇਟ, ਠੀਕ ਹੈ ਜੀ।
ਅਰੇ ਵਾਹ।
ਅਤੇ ਆਹ ਇਹਨਾਂ ਦੀ ਮਿਹਨਤ ਦਾ ਫਲ ਹੈ ਜੀ, ਪ੍ਰਾਈਜ਼ ਮਿਲੇ ਹੈਗੇ ਆ।
ਹੂੰ
ਅਤੇ ਮੈਂ ਚਾਹੁੰਦਾ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਹੋਰ ਉੱਪਰ ਇਹਨਾਂ ਲੈ ਕੇ ਜਾਵੇ। ਆਹ ਦੇਖੋ ਜੀ।
ਹੂੰ
ਹਾਂਜੀ, ਸਾਰਾ ਦਿਲੋਂ ਧੰਨਵਾਦ ਜੀ। ਓਕੇ ਜੀ।
ਬਿਲਕੁਲ, ਤੋਂ ਕਿਸਾਨੀ ਮੋਰਚੇ ਦੇ ਬੜੇ ਸੋਹਣੇ ਰੰਗ ਨੇ ਜੋ ਇੱਥੇ ਦੇਖਣ ਨੂੰ ਮਿਲਦੇ ਨੇ। ਇੱਕ ਲੜਾਈ ਹੈ, ਇਸ ਜੋਸ਼ ਦੇ ਨਾਲ, ਇੱਕ ਜਜ਼ਬੇ ਦੇ ਨਾਲ ਇਸ ਲੜਾਈ ਨੂੰ ਲੜਿਆ ਜਾ ਰਿਹਾ ਸਰਕਾਰਾਂ ਦੇ ਪ੍ਰਤੀ, ਪਰ ਇੱਥੇ ਜੋ ਹੈ ਏਕਤਾ, ਭਾਈਚਾਰਾ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ।
ਇੱਕ ਦੋ ਸਨੈਪ ਕਰ ਲੈਂਦੇ।
ਜਗਦੇਵ ਜੀ, ਤੁਹਾਨੂੰ ਸਿੰਘੂ ਬਾਰਡਰ ਨਾਲੋਂ ਇਹ ਸ਼ੰਭੂ ਬਾਰਡਰ ਜੋ ਹੈ ਕਿੰਨਾ ਕੁ ਵੱਖਰਾ ਲੱਗਦਾ? ਇਹ ਤਾਂ ਅਸੀਂ ਪੰਜਾਬ 'ਚ ਬੈਠੇ ਹਾਂ, ਉੱਥੇ ਤੁਸੀਂ ਹਰਿਆਣੇ 'ਚ ਬੈਠੇ ਸੀ, ਦਿੱਲੀ ਤੁਹਾਨੂੰ ਐਂਟਰ ਨਹੀਂ ਦਿੱਤਾ ਕਰਨ ਦਿੱਤਾ ਗਿਆ ਸੀ, ਦਿੱਲੀ ਦੇ ਦਰਵਾਜ਼ੇ ਤੇ ਤੁਸੀਂ ਬੈਠੇ ਸੀ। ਕਿੰਨਾ ਵੱਖਰਾ ਲੱਗ ਰਿਹਾ ਹੈ? ਕੀ ਲੱਗਦਾ ਸਰਕਾਰਾਂ ਨਰਮ ਹੋਈਆਂ ਨੇ ਜਾਂ ਸਰਕਾਰਾਂ ਹੋਰ ਜੋ ਹੈ ਕਿਸਾਨਾਂ ਪ੍ਰਤੀ ਉਹਨਾਂ ਦਾ ਸਖਤ ਰਵੱਈਆ ਦੇਖਣ ਨੂੰ ਮਿਲ ਰਿਹਾ।
ਰਵੱਈਆ ਤਾਂ ਪੁੱਤਰ ਸਖਤ ਹੈ, ਪਹਿਲਾਂ ਨਾਲੋਂ ਜ਼ਿਆਦਾ ਸਖਤ ਹੈ, ਪਰ ਇੱਥੇ ਜਿਹੜਾ ਮਾਹੌਲ ਸਿਰਜਿਆ ਗਿਆ ਉਹੀ ਸਿੰਘੂ ਬਾਰਡਰ ਬਣ ਗਿਆ ਇਹ। ਪਰ ਉੱਥੇ ਸਿੰਘੂ ਬਾਰਡਰ ਇੱਕ ਇੰਨਾ ਥੋੜ੍ਹਾ ਜਿਹਾ ਫਰਕ ਸੀ ਵੀ ਉੱਥੇ ਜਿਹੜੇ ਸਾਡੇ ਲੋਕ ਆਏ ਵੇ ਸੀ, ਬੈਠੇ ਸੀ, ਕੋਈ ਯੂਪੀ ਦਾ, ਕੋਈ ਹਰਿਆਣੇ ਦਾ, ਕੋਈ ਬਿਹਾਰ ਦਾ, ਉਹ ਸਾਰੇ ਲੋਕ ਅਸੀਂ ਇਕੱਠੇ ਬੈਠੇ ਸੀ। ਇੱਥੇ ਫਿਲਹਾਲ ਅਸੀਂ ਪੰਜਾਬ ਦੇ ਲੋਕ ਹੀ ਹਾਂ, ਪੰਜਾਬ ਦੇ ਲੋਕ ਬੈਠੇ ਹੈ, ਉਹ ਵੀ ਪੰਜਾਬ ਦਾ ਕੁਛ ਏਰੀਆ, ਮਾਝਾ ਏਰੀਆ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਇਸ ਏਰੀਏ ਦੇ ਲੋਕ ਇੱਥੇ ਬੈਠੇ ਹੈ। ਪੁੱਤਰ ਮੈਨੂੰ ਇਹਨਾਂ ਦੇ ਵਿੱਚੋਂ ਬਹੁਤ ਹੀ ਖੂਬਸੂਰਤ ਫੋਟੋਗ੍ਰਾਫੀ ਕਰਨ ਨੂੰ ਮਿਲਦੀ ਹੈ ਤੇ ਮੈਂ ਕਹਿੰਦਾ ਹੁੰਦਾ ਵੀ ਇਹ ਸਤਯੁਗ ਹੈ। ਸਤਯੁਗ ਦੇ ਕਾਰਨ ਇਹ ਹੈ ਵੀ ਇੱਥੇ ਤੁਸੀਂ ਕਿਸੇ ਵੀਰ ਕੋਲੇ ਵਗ ਜਾਓ, ਕਿਸੇ ਭੈਣ ਭਾਈ ਕੋਲੇ ਵਗ ਜਾਓ, ਉਹ ਤੁਹਾਨੂੰ ਪਿਆਰ ਕਰਨਗੇ, ਤੁਹਾਨੂੰ ਆਫਰ ਕਰਨਗੇ ਵੀ ਚਾਹ ਪੀ ਲਓ, ਰੋਟੀ ਖਾ ਲਓ, ਦੁੱਧ ਪੀ ਲਓ, ਜੋ ਤੁਹਾਡੀ ਖੁਸ਼ੀ ਹੈ ਉਹ ਤੁਸੀਂ ਲੈ ਲਓ। ਇਹੀ ਚੀਜ਼ ਸਿੰਘੂ ਬਾਰਡਰ ਸੀਗੀ, ਉੱਥੇ ਵੀ ਲੋਕ ਬੜਾ ਪਿਆਰ ਕਰਦੇ ਸੀ। ਬਾਕੀ ਵਾਹਿਗੁਰੂ ਨੇ ਪੁੱਤ ਮੇਰੀ ਸੇਵਾ ਲਾਈ ਹੈ, ਇਹ ਜਿੰਨਾ ਚਿਰ ਲਾਈ ਹੈ ਭਾਈ ਮੈਂ ਉਨਾ ਚਿਰ ਸੇਵਾ ਕਰੂੰਗਾ, ਜਦੋਂ ਭਾਈ ਸਵਾਸ ਮੁੱਕ ਗਏ ਉਦੋਂ ਬਾਅਦ ਚਲਿਆ ਜਾਊਂਗਾ। ਪਰ ਤਸਵੀਰਾਂ ਰਾਹੀਂ ਮੈਨੂੰ ਫੇਰ ਵੀ ਬਾਬੇ ਨੂੰ ਯਾਦ ਰੱਖਣਗੇ ਜੀ। ਬਸ ਭਾਈ ਮੇਰੀ ਇਹ ਕਮਾਈ ਹੈ।
ਤੇ ਕਿੰਨਾ ਮੁਸ਼ਕਿਲ ਹੈ ਇਹ ਜਿਹੜੀ ਲੜਾਈ ਤੁਸੀਂ ਦੇਖ ਰਹੇ ਹੋ ਕਿਸਾਨਾਂ ਦੀ। ਤਸਵੀਰਾਂ ਖੂਬਸੂਰਤ ਹੈ ਪਰ ਲੜਾਈ ਜੋ ਹੈ ਉਹ ਬੜੀ ਮੁਸ਼ਕਲ ਹੈ।
ਨਹੀਂ ਪੁੱਤਰ, ਮੁਸ਼ਕਲ ਕੁਝ ਵੀ ਨਹੀਂ ਹੈ ਇਨਸਾਨ ਦੇ ਮੂਹਰੇ। ਜੇ ਤੁਸੀਂ ਏਕਤਾ ਕਰਕੇ ਇਕੱਠੇ ਹੋ ਕੇ ਚੱਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਇਕੱਠੇ ਏਕਤਾ ਕਰ ਲਓ, ਸਾਰੇ ਜਥੇਬੰਦੀਆਂ ਬੈਠ ਕੇ ਇਸ ਤੇ ਸੋਚ ਵਿਚਾਰ ਕਰਨ ਤਾਂ ਜਿੱਤ ਬਹੁਤ ਸੌਖੀ ਹੈ। ਕੋਈ ਵੱਡੀ ਗੱਲ ਨਹੀਂ ਜਿੱਤਣੀ। ਅਸੀਂ ਤਾਂ ਐਡੂ ਵੱਡੇ ਵੱਡੇ ਘੋਲ ਲੜੇ ਆ, ਸਾਡੇ ਬਜ਼ੁਰਗਾਂ ਨੇ ਐਡੂ ਵੱਡੇ ਵੱਡੇ ਤਸੀਹੇ ਝੱਲੇ ਆ। ਦੇਖ ਲਓ ਪਿਛਲੇ ਮੁਗਲ ਕਾਲ ਵੇਲੇ ਕਿੰਨੀਆਂ ਕਿੰਨੀਆਂ ਕਸ਼ਟ ਸਹੇ ਹੈ, ਉਹੀ ਕਸ਼ਟ ਦੁਬਾਰਾ ਵੀ ਸਾਡੇ ਤੇ ਆ ਰਹੇ ਹੈ, ਕੁਝ ਪਿਛਲੇ ਸਮੇਂ 'ਚ ਬਤੀਤ ਹੋਏ ਹੈ। ਬਸ ਮੇਰਾ ਮਕਸਦ ਇਹ ਹੈ ਪੁੱਤਰ ਵੀ ਇਸ ਅੰਦੋਲਨ ਨੂੰ ਮੈਂ ਕਵਰ ਕਰਕੇ ਸਾਰੀ ਦੁਨੀਆ ਦੇ ਉੱਤੇ ਦਿਖਾਵਾਂ ਵੀ ਸਾਡੇ ਲੋਕ ਦੇਖੋ ਕੀ ਕਠਿਨਾਈ ਦੇ ਵਿੱਚ ਇਸ ਰੋਡ ਦੇ ਉੱਪਰ ਬੈਠੇ ਹੈ ਤੇ ਉਹਨੂੰ ਕਿਵੇਂ ਜੀਵਨ ਬਤੀਤ ਕਰ ਰਹੇ ਆ ਆਪਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜਗਦੇਵ ਜੀ ਗੱਲਬਾਤ ਕਰਨ ਲਈ। ਸੋ ਪਿਛਲੇ ਕਿਸਾਨੀ ਅੰਦੋਲਨ ਨੇ ਇਹਨਾਂ ਨੂੰ ਪਛਾਣ ਦਵਾਈ, ਫੋਟੋਗ੍ਰਾਫਰ ਬਾਬਾ ਦੇ ਨਾਮ ਨਾਲ ਇਹ ਮਸ਼ਹੂਰ ਹੋਏ, ਸੋਸ਼ਲ ਮੀਡੀਆ ਤੇ ਇਹਨਾਂ ਨੂੰ ਵੱਡੀ ਗਿਣਤੀ 'ਚ ਲੋਕ ਜੋ ਨੇ ਉਹ ਫੋਲੋ ਕਰਦੇ ਨੇ ਤੇ ਇੱਕ ਵਾਰ ਮੁੜ ਤੋਂ ਸਿੰਘੂ ਦੀ ਬਜਾਏ ਹੁਣ ਇੱਥੇ ਸ਼ੰਭੂ ਬਾਰਡਰ ਤੇ ਡਟੇ ਨੇ। ਲੜਾਈ ਜੋ ਹੈ ਉਹ ਕਹਿ ਰਹੇ ਨੇ ਅਸੀਂ ਜਿੱਤ ਕੇ ਜੋ ਹੈ ਫਿਰ ਹੀ ਵਾਪਸ ਜਾਵਾਂਗੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ?